ਅੱਜ ਕੱਲ੍ਹ ਤਾਂ ਇੱਕ ਇਹੋ ਜਿਹਾ ਧਰਮ ਵੀ ਹੈਗਾ ਜੋ ਇਹ ਕਹਿੰਦਾ ਵੀ ਤੁਸੀਂ ਆਪਣੀ ਵਾਈਫ ਨੂੰ ਭੈਣ ਸਮਝਣਾ ਹੈ। ਤੁਸੀਂ ਸਮਝਦੇ ਹੋ ਉਹ ਕਿਹੜਾ ਧਰਮ ਹੈ? ਉਹ ਲੇਡ ਕੁੜੀਆਂ ਹੈਗੀਆਂ ਨੇ, ਉਹ ਕੁਛ ਕਹਿੰਦੇ ਨੇ ਉਹਨਾਂ ਨੂੰ, ਉਹ ਬ੍ਰਹਮ ਕੁਮਾਰੀ।
ਹੂੰ ਆ ਬ੍ਰਹਮ ਕੁਮਾਰੀਆਂ।
ਇੱਕ ਦਿਨ ਮੈਂ ਗਿਆ ਸੀ ਉੱਥੇ, ਉਹ ਕਹਿੰਦੇ ਵੀ ਤੁਹਾਡੀ ਵਾਈਫ ਤੁਹਾਡੀ ਭੈਣ ਹੈ। ਮੈਂ ਕਿਹਾ ਅੱਛਾ ਜੀ। ਕਹਿੰਦੇ ਹਾਂਜੀ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਫਿਰ ਆ ਗਿਆ।
ਹੂੰ
ਅਤੇ ਜੇ ਇਹੋ ਜਿਹੇ ਹੁਣ ਸੰਤ ਜਾਂ ਇਹੋ ਜਿਹੇ ਲੋਕ ਗਾਈਡ ਕਰਨਗੇ ਆਮ ਪਬਲਿਕ ਨੂੰ, ਫਿਰ ਤਾਂ ਉਹ ਧਰਮ ਤੋਂ ਤਾਂ ਰਸਤਾ ਭਟਕਣਗੇ ਹੀ, ਉਹ ਫਿਰ ਧਰਮ ਨੂੰ ਮੰਨਣਗੇ ਵੀ ਨਹੀਂ, ਫਿਰ ਕਨਫਿਊਜ਼ ਹੋਣਗੇ।
ਨਹੀਂ ਮੈਂ ਹੂੰ
ਬਾਪੂ ਜੀ, ਇਹਨਾਂ ਬਾਰੇ ਤੁਹਾਡੇ ਤੁਸੀਂ ਕਿੱਦਾਂ ਇਹਨਾਂ ਤੋਂ ਬਚੀਏ?
ਨਹੀਂ ਨਹੀਂ ਅਸਲ ਦੇ ਵਿੱਚ ਜਿਹੜੇ ਧਰਮ ਹੈ, ਇਹਦੇ ਖੇਤਰ ਦੇ ਵਿੱਚ ਔਰਤ ਕਦੇ ਵੀ Guru ਨਹੀਂ ਬਣ ਸਕਦੀ। ਜੇ ਔਰਤ Guru ਬਣੂ, ਹੁਣ ਔਰਤਾਂ Guru ਬਣੀਆਂ ਹੋਈਆਂ ਨੇ। ਔਰਤਾਂ ਬੜਾ ਉਹ ਕਹਿੰਦੀਆਂ ਨੇ ਬਈ ਸਾਡੀ ਬੁਰਾਈ ਕਰਦਾ, ਮੈਨੂੰ ਵੀ ਪਤਾ ਨਹੀਂ। ਹੁਣ ਦੇਖ ਲੈਣ ਬ੍ਰਹਮ ਕੁਮਾਰੀਆਂ ਦਾ ਧਰਮ, ਹੁਣ ਤਾਂ ਤੁਸੀਂ ਉਹ ਕਿਹਾ
ਹਾਂਜੀ ਬਾਪੂ ਜੀ।
ਜਦ ਬ੍ਰਹਮ ਕੁਮਾਰੀਆਂ ਉਹਦੇ ਵਿੱਚ ਉਹ ਜਨਾਨੀ ਔਰਤਾਂ ਹੀ ਔਰਤਾਂ ਨੇ ਸਾਰੀਆਂ,
ਹਾਂਜੀ,
ਔਰਤਾਂ ਦਾ ਹੀ ਧਰਮ ਹੈ। ਉਹ ਤਾਂ ਕਹਿੰਦੇ ਆਪਣੇ ਘਰ ਵਾਲੀ ਨੂੰ ਭੈਣ ਸਮਝੋ। ਫਿਰ ਉਹਨਾਂ ਦੀ ਹੁਣ ਤੁਸੀਂ ਦੇਖ ਲਓ ਵੀ ਇਹ ਧਰਮ ਹੈ, ਇਹ ਧਰਮ ਹੈ
ਹਾਂ, ਇਹ ਜਾ ਕਿੱਥੇ ਰਿਹਾ ਬਾਪੂ ਜੀ, ਸਮਝ ਨਹੀਂ ਆ ਰਿਹਾ।
ਨਹੀਂ? ਕਿਹੜੇ ਗ੍ਰੰਥ ਵਿੱਚ ਲਿਖਿਆ ਹੈ? ਉਹਨਾਂ ਦਾ ਬੇਸ ਕੀ ਹੈ? ਦੇਖੋ ਨਾ, ਵੇਦ ਵਿੱਚ ਇਹ ਨਹੀਂ ਗੱਲ ਪ੍ਰਮਾਣ ਕੀਤੀ ਹੋਈ। ਹਿੰਦੂ ਧਰਮ ਨਹੀਂ ਮੰਨਦਾ ਕੋਈ, ਦੁਨੀਆ ਦਾ ਧਰਮ ਮੰਨਦਾ ਹੀ ਨਹੀਂ, ਉਹ ਗੱਲ ਉਹਨਾਂ ਨੇ ਕਹਿਤੀ। ਕਿਸੇ ਵੀ ਧਰਮ ਗ੍ਰੰਥ ਦੀ ਆਥਰ ਲਿਖਾਰੀ ਕੋਈ ਔਰਤ ਨਹੀਂ ਹੈ। ਕਿਸੇ ਔਰਤ ਨੇ ਕੋਈ ਧਰਮ ਇੱਥੇ ਨਹੀਂ ਬਣਾਇਆ, ਕਿਉਂਕਿ ਧਰਮ ਦੇ ਜਿਹੜਾ ਲੈਵਲ ਹੈ ਇਹ ਦੁਨੀਆ ਤੋਂ ਉੱਚਾ ਉੱਠ ਕੇ ਹੁੰਦਾ ਹੈ। ਆਪਣੇ ਈਵਨ ਆਪਣੇ ਸਰੀਰ ਤੋਂ ਵੀ ਉੱਚਾ ਉੱਠ ਕੇ, ਅਲੱਗ ਹੋ ਕੇ ਜਦ ਆਦਮੀ ਉੱਚਾ ਉੱਠਦਾ ਹੈ ਤਾਂ ਇਹ ਧਰਮ ਦੀ ਸਮਝ ਆਉਣ ਲੱਗਦੀ ਹੈ। ਇਹਨੂੰ ਸਮਝਣ ਵਾਸਤੇ ਮਾਇਆ ਤੋਂ ਉੱਚਾ ਉੱਠਣਾ ਪੈਂਦਾ। ਤੇ ਔਰਤ ਤਾਂ ਮਾਇਆ ਦਾ ਹੀ ਅਵਤਾਰ ਹੈ, ਇਹ ਤਾਂ ਰੂਪ ਹੈ ਮਾਇਆ ਦਾ। ਕਿਉਂ? ਇਹ ਇੱਕ ਆਤਮਾ ਨੂੰ ਮਾਇਆ ਨਾਲ ਜੋੜਦੀ ਹੈ, ਸਰੀਰ ਦਿੰਦੀ ਹੈ ਨਾ, ਸਰੀਰ ਮਾਇਆ ਨਾਲ, ਮਾਇਆ ਨਾਲ ਜੋੜਨਾ ਇਹਦਾ ਕੰਮ ਹੈ।
ਹਾਂਜੀ,
ਇਹਦੇ 'ਚ ਸ਼ਕਤੀ ਕਹਿ ਲਓ, ਕਲਾ ਕਹਿ ਲਓ, ਇਹਦੇ 'ਚ ਪਾਵਰ ਕਹਿ ਲਓ, ਪਰਮੇਸ਼ਰ ਨੇ ਦਿੱਤੀ ਹੈ। ਇਹਦਾ ਭੌਤਿਕ ਲੈਵਲ ਵੀ ਉਹੋ ਜਿਹਾ ਹੀ ਦਿੱਤਾ। ਜਿਹਦਾ ਕੰਮ ਹੈ ਮਾਇਆ ਨਾਲ ਜੋੜਨਾ, ਧਰਮ ਦਾ ਕੰਮ ਹੈ ਮਾਇਆ ਨੂੰ ਤੋੜਨਾ। ਤੇ ਧਰਮ ਤਾਂ ਫਿਰ ਉਲਟਾ ਇਹਦੇ ਨਾਲ, ਇਹਦਾ ਧਰਮ ਤੋਂ ਉਲਟ ਕੰਮ ਕਰ ਰਹੀ ਹੈ। ਹਾਲਾਂਕਿ ਜੋੜ ਰਹੀ ਹੈ, ਤੋੜਨ ਵਾਸਤੇ ਹੀ ਜੋੜ ਰਹੀ ਹੈ।
ਕੁਹਾੜੀ ਦੇ ਵਿੱਚ ਲੋਹੇ ਦੀ ਕੁਹਾੜੀ ਹੁੰਦੀ ਹੈ, ਕੁਹਾੜਾ ਹੁੰਦਾ ਨਾ, ਅਸੀਂ ਉਹ 'ਚ ਲੱਕੜ ਦਾ ਦਸਤਾ ਪਾਉਂਦੇ ਹਾਂ। ਕਾਹਦੇ ਵਾਸਤੇ ਪਾਉਂਦੇ ਹਾਂ? ਲੱਕੜ ਵੱਢਣ ਵਾਸਤੇ ਪਾਉਂਦੇ ਹਾਂ। ਲੱਕੜੇ ਕੱਟਣੀ ਹੈ ਬਾਅਦ 'ਚ ਉਹਨੇ, ਲੋਹਾ ਨਹੀਂ ਕੱਟਣਾ, ਲੇਕਿਨ ਦਸਤੇ ਬਿਨਾਂ ਨਹੀਂ ਕੱਟਦਾ। ਇਵੇਂ ਆ ਜਿਹੜਾ ਸਰੀਰ ਸਾਡਾ ਦਸਤਾ ਹੈ, ਸਰੀਰ ਸਾਡਾ ਜਿਹੜਾ ਅੰਦਰ ਹੈ ਨਾ ਸਾਰ ਆਤਮਾ, ਉਹ ਕੁਹਾੜੀ ਮੰਨ ਲਈ, ਕੁਹਾੜਾ ਮੰਨ ਲਈਏ, ਆਹ ਸਰੀਰ ਦਸਤਾ ਹੈ। ਇਹ ਤੇ ਬਿਨਾਂ ਮਾਇਆ ਨਹੀਂ ਕੱਟ ਹੁੰਦੀ। ਮਾਇਆ ਹੀ ਕੱਟਣੀ ਹੈ, ਮਾਇਆ ਦੇ ਦਸਤੇ ਨਾਲ ਕੱਟਣੀ ਹੈ। ਪਰ ਇਹ ਗੱਲ ਸਮਝਣ ਵਾਲੀ ਹੈ ਜਿਹੜੀ ਤੁਸੀਂ ਕਹਿੰਦੇ ਤੇ ਨਾ ਵੀ ਕੋਈ ਉਹਦੀ ਗੱਲ ਦੱਸੋ, ਨਾ ਨਾ ਵੀ ਗੱਲ ਕੋਈ ਦੱਸੋ ਬ੍ਰਹਮ ਗਿਆਨ ਦੀ, ਸਪਿਰਚੁਅਲਿਜ਼ਮ ਦੀ, ਇਹ ਗੱਲ ਹੈ।
ਹਾਂਜੀ ਬਾਪੂ ਜੀ। ਬ੍ਰਹਮ ਬ੍ਰਹਮ ਕੁਮਾਰੀ ਦੀ। ਹਾਂਜੀ ਹਾਂਜੀ ਬਾਪੂ ਜੀ। ਹਾਂਜੀ ਬਾਪੂ ਜੀ।
ਯਾਨੀ ਸਰੀਰ ਦੇਖੋ ਦਿੱਤਾ ਹੈ ਔਰਤ ਨੇ,
ਹੂੰ।
ਦਸਤਾ ਉਹ ਨਹੀਂ ਪਾਇਆ ਹੈ, ਦਸਤਾ ਮਿਸਤਰੀ ਉਹ ਪਾਉਂਦਾ ਹੈ ਰੰਦ ਕੇ, ਪਰ ਲੱਕੜ ਕੋਈ ਹੋਰ ਕੱਢਦਾ।
ਹਾਂਜੀ
ਦਸਤਾ ਪਾਉਣ ਵਾਲਾ ਹੋਰ ਹੈ, ਲੱਕੜਾਂ ਕੱਟਣ ਵਾਲਾ ਹੋਰ ਹੈ। ਹੁਣ ਇਹ ਦਸਤਾ ਪਾ ਰਹੀ ਹੈ, ਇਹਦੀ ਫੈਕਟਰੀ ਹੈ ਦਸਤਾ ਪਾਉਣ ਦੀ, ਇਹਦਾ ਇਹਦੇ ਕੋਲ ਜਾਂ ਕਲਾ ਹੈ ਇਹਦੇ ਕੋਲ ਕਹਿ ਲਓ, ਜਾਂ ਪਾਵਰ ਹੈ ਇਹਦੇ ਕੋਲ ਕਹਿ ਲਓ। ਕਿਸੇ ਕੋਲ ਪਾਵਰ ਹੈ ਹੀ ਨਹੀਂ, ਪਰਮੇਸ਼ਰ ਕੋਲ ਵੀ ਪਾਵਰ ਨਹੀਂ ਹੈ। ਇਹ ਇਹਨੂੰ ਦੇਤੀ ਹੈ ਪਾਵਰ। ਇਹ ਕੋਈ ਛੋਟੀ ਪਾਵਰ ਨਹੀਂ ਹੈ ਇਹ ਵੀ। ਆਦਮੀ ਮੁਕਤ ਨਹੀਂ ਹੋ ਸਕਦਾ ਜੇ ਸਰੀਰ ਨਾ ਹੋਵੇ। ਇਹ ਮਾਇਆ ਨੂੰ ਨਹੀਂ ਕੱਟ ਸਕਦਾ ਇਹਦੀ ਆਤਮਾ ਜੇ ਸਰੀਰ ਨਾ ਹੋਵੇ। ਇਹ ਛੋਟੀ ਪਾਵਰ ਹੈ ਔਰਤ ਦੀ। ਪਰ ਜਿਹੜੀ ਗਾਹਾਂ ਦੀ ਪਾਵਰ ਹੈ, ਇਹ ਜੀਵਨ ਦੇ ਰਹੀ ਹੈ, ਸੰਸਾਰੀ ਜੀਵਨ ਆ ਨਾ, ਸਰੀਰ ਦੇ ਤਾਂ ਜੀਵਨ ਹੋ ਗਿਆ। ਪਰ ਜਿਹੜਾ ਸਤਿਗੁਰ ਉਹ ਮਾਰ ਰਿਹਾ, ਸਰੀਰ ਛਡਾ ਰਿਹਾ ਜਿਉਂਦੇ ਦਾ ਹੀ, ਉਹ ਮਾਰ ਰਿਹਾ। ਉਹ ਕਹਿੰਦਾ ਮਰਨ ਕਬੂਲ। ਇਹ ਮਰਨ ਕਬੂਲ ਵਾਲੇ ਗੱਲ ਨਹੀਂ ਕਹਿ ਸਕਦੀ। ਉਹ ਪਾਵਰ ਇਹਨੂੰ ਨਹੀਂ ਦਿੱਤੀ, ਉਹ ਬੁੱਧ ਨਹੀਂ ਦਿੱਤੀ। ਇਹ ਤਾਂ ਕੋਮਲ ਬੁੱਧ ਹੈ ਇਹਦੇ ਕੋਲ। ਇਹ ਨਹੀਂ ਸੋਚ ਸਕਦੀ ਵੀ ਇਹਦਾ ਜੰਮਿਆ ਹੋਇਆ ਬੱਚਾ ਚਾਹੇ ਧਰਮ ਹੋਵੇ ਵੀ ਉਹ ਜਾਨ ਦੇ ਪ੍ਰਾਣ ਦੇ ਦੇਵੇ ਧਰਮ ਵਾਸਤੇ। ਧਰਮ ਵਾਸਤੇ ਜਾਂ ਪ੍ਰਾਣ ਦੇਣ ਦੀ ਗੱਲ ਆਈ ਨਾਮਦੇਵ ਦੀ, ਨਾਮਦੇਵ ਦੀ ਮਾਂ ਕਹਿ ਰਹੀ ਹੈ ਰਾਮ ਛਾੜ ਕੇ ਨਾ ਭਜੇ ਖੁਦਾਏ। ਕਹਿੰਦੀ ਛੱਡ ਦੇ ਰਾਮ ਨੂੰ, ਖੁਦਾ ਕਹਿ ਲੈ, ਕੀ ਫਰਕ ਪੈਂਦਾ। ਇਹਦਾ ਮਤਲਬ ਧਰਮ ਤੋਂ ਡੇਗ ਰਹੀ ਹੈ। ਇਹ ਤਾਂ Gurbani 'ਚ ਪਈ ਹੈ ਮਿਸਾਲ, ਇਹਨੂੰ ਕਿੱਥੇ ਲੈ ਜਾਈਏ ਅਸੀਂ? ਜਦ ਇਹਦੀ ਮੈਂ ਵਿਆਖਿਆ ਕੀਤੀ ਔਰਤਾਂ ਭੜਕਦੀਆਂ ਨੇ। ਫਿਰ ਤੁਸੀਂ ਭਾਈ ਭੜਕੋ ਨਾ, ਤੁਸੀਂ ਕਰਕੇ ਦਿਖਾਓ। ਅੱਜ ਤੱਕ ਭਗਤਾਂ 'ਚ ਕੋਈ ਔਰਤ ਨਹੀਂ ਹੈ, ਕੋਈ ਧਰਮ ਗ੍ਰੰਥ ਕਿਸੇ ਔਰਤ ਦਾ ਬਣਾਇਆ ਨਹੀਂ। ਬਣਾ ਦਿਓ ਫਿਰ ਅਸੀਂ ਮੰਨ ਲਾਂਗੇ, ਜਦੋਂ ਬਣਾ ਦੋਗੇ ਮੰਨ ਲਾਂਗੇ। ਜਿਹੜੀਆਂ ਮੱਤਾਂ ਨੇ ਇਹ ਤ੍ਰਿਆ ਚਰਿੱਤਰ ਨੇ ਜਿੰਨੇ ਵੀ, ਉਹ ਤ੍ਰਿਆ ਚਰਿੱਤਰ ਵਾਲੀ ਮੱਤ ਜਿਹੜੀ ਤੁਸੀਂ ਗੱਲ ਕੀਤੀ ਹੈ ਔਰਤਾਂ ਵਾਲੀ ਹੈ,
ਠੀਕ ਹੈ ਬਾਪੂ ਜੀ।
ਹੁਣ ਜੇ ਤੁਸੀਂ ਉਹਨਾਂ ਦੇ ਰਿਲੇਸ਼ਨ ਦੇਖੋ ਜਿਹੜੇ ਉਹਨਾਂ ਨੇ ਭਰਾ ਬਣਾਏ ਹੋਏ ਨੇ, ਜਿਹੜੀ ਕਿ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ ਸੀ, ਐਨੀ ਉਹ ਕਹੂੰਗਾ, ਰਿਲੇਸ਼ਨ ਦੇਖੋਗੇ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਭਾਈ ਭੈਣ ਦਾ ਰਿਸ਼ਤਾ ਕੀ ਹੈ।
ਹੂੰ
ਤੇ ਫਿਰ ਇਹ ਚਰਿੱਤਰ ਨਹੀਂ ਤਾਂ ਹੋਰ ਕੀ ਹੈ? ਗੁੰਮਰਾਹ ਕਿਹਨੂੰ ਕਰ ਰਹੇ ਨੇ ਉਹ?
ਧਰਮ ਵੱਲ ਨਹੀਂ ਲੈ ਕੇ ਜਾ ਰਹੇ।
ਇਹ ਧਰਮ ਤਾਂ ਹੈ ਨਹੀਂਗਾ ਭਾਈ, ਤੁਸੀਂ ਤਾਂ ਗੁੰਮਰਾਹ ਕਰ ਰਹੇ ਹੋ।
ਹੂੰ
ਜਨਰੇਸ਼ਨ ਬੰਦ ਹੋ ਜੂਗੀ, ਇਹ ਤਾਂ ਅਨਨੈਚੁਰਲ ਗੱਲ ਹੈ।
ਹੂੰ
ਗਾਹਾਂ ਇਹਦਾ ਰਿਜ਼ਲਟ ਕੀ ਹੋਊਗਾ, ਫਾਇਦਾ ਕੀ ਹੋਊਗਾ, ਸਕੂਨ ਕਿੱਥੋਂ ਮਿਲੂਗਾ?
ਮਾਨਸਿਕ ਤੌਰ ਤੇ ਵਿਕਰਤ ਹੋ ਜਾਣਗੇ।
ਪਤਾ ਨਹੀਂ ਕੀ ਉਹ ਚਾਹੁੰਦੇ ਕੀ ਨੇ, ਕਰਨਾ ਕੀ ਚਾਹੁੰਦੇ ਨੇ, ਮੈਨੂੰ ਤਾਂ ਇਹ ਵੀ ਨਹੀਂ ਸਮਝ ਆਈ। ਅਸੀਂ ਵਰਲਡ ਪੀਸ ਦੀ ਗੱਲ ਕਰਦੇ ਹਾਂ, ਵਰਲਡ ਪੀਸ ਦੀ ਗੱਲ ਕਰਦੇ ਹਾਂ, ਵਰਲਡ ਦੀ ਖੁਸ਼ੀ ਦੀ ਗੱਲ ਕਰਦੇ ਹਾਂ, ਵੀ ਮਤਲਬ ਹੈ ਪੀਸ ਆਫ Mind ਦੀ ਗੱਲ ਕਰਦੇ ਹਾਂ, ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਰਲ ਮਿਲ ਕੇ ਬੈਠਣ ਦੀ ਗੱਲ ਕਰਦੇ ਹਾਂ, ਹੈਂ ਇੱਕ ਪਿਤਾ ਇੱਕ ਸਕਮ ਬਾਰਕ ਮੰਨਣ ਦੀ ਗੱਲ ਕਰਦੇ ਹਾਂ। ਸਮਝੋ, ਪ੍ਰੈਕਟੀਕਲੀ ਕਰੋ। ਤੇ ਉਹ ਤਾਂ ਇਹ ਗੱਲਾਂ ਸਾਰੀਆਂ ਛੱਡ ਗਏ। ਉਹ ਗੱਲਾਂ ਕਰੋ ਜਿਹੜੀਆਂ ਕਰਨ ਵਾਲੀਆਂ ਨੇ।